ਭਾਰਤ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਦਿੱਤੇ ਜਾਣ ਵਾਲੇ ਕਰਜ਼ੇ ਦੀ ਲਿਮਟ ਦੇ ਵਿੱਚ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਕਟੌਤੀ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਨੂੰ ਫਿਰ ਬਾਜ਼ਾਰ ਦੇ ਵਿੱਚੋਂ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੁੱਕਣਾ ਪਿਆ, ਜਿਸ ਤੋਂ ਬਾਅਦ ਵਿਰੋਧੀਆਂ ਨੇ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਦੇ ਖਜ਼ਾਨਾ ਮੰਤਰੀ harpal singh cheema ਨੂੰ ਘੇਰ ਵੀ ਲਿਆ ਤੇ ਜਵਾਬ ਵੀ ਮੰਗਿਆ। ਹੁਣ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਕਟੌਤੀ ਕੀਤੀ ਗਈ ਆ, ਉਹਦਾ ਮਸਲਾ ਕੀ ਆ ਤੇ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਕਿਉਂ ਚੁੱਕਣਾ ਪਿਆ, ਉਸ ਮਸਲੇ ਦੇ ਵਿੱਚ ਵੀ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਆਪਣਾ ਵਿਰੋਧੀਆਂ ਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ। ਪੂਰੀ ਖਬਰ ਆ ਕਿ ਕੇਂਦਰ ਤੋਂ ਸੋਲਾਂ ਹਜ਼ਾਰ ਕਰੋੜ ਰੁਪਏ ਲੈਣ ਲਈ ਪੰਜਾਬ ਸਰਕਾਰ ਨੇ ਲਿਆ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ। ਕੇਂਦਰ ਸਰਕਾਰ ਵੱਲੋਂ ਪੰਜਾਬ ਦੀ ਕਰਜ਼ਾ ਹੱਦ ਦੇ ਵਿੱਚ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਕਟੌਤੀ ਕੀਤੇ ਜਾਣ ਤੋਂ ਬਾਅਦ ਸੂਬਾ ਸਰਕਾਰ ਨੇ ਕਰੀਬ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਕਰਜ਼ਾ ਲਿਆ। ਸੂਬਾ ਸਰਕਾਰ ਨੇ ਪਾਵਰਕੌਮ ਨੂੰ ਪਿਛਲੇ ਸਾਲ ਦੀ ਪੰਜ ਹਜ਼ਾਰ ਚਾਰ ਸੌ ਚੁਤਾਲੀ ਕਰੋੜ ਰੁਪਏ ਦੀ ਬਕਾਇਆ ਸਬਸਿਡੀ ਦਾ ਵੀ ਭੁਗਤਾਨ ਕੀਤਾ, ਜੋ ਇਸ ਕਰਜ਼ ਲਈ ਰਾਸ਼ੀ ਚੋਂ ਕੀਤਾ ਗਿਆ। ਵਿੱਤ ਵਿਭਾਗ ਦੇ ਸੂਤਰਾਂ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਬਿਜਲੀ ਸਬਸਿਡੀ ਦਾ ਭੁਗਤਾਨ ਕਰਨ ਸਣੇ ਕਈ ਹੋਰ ਸੁਧਾਰ ਕਰਕੇ ਕੇਂਦਰੀ ਵਿੱਤ ਮੰਤਰਾਲੇ ਨਾਲ ਸੰਪਰਕ ਕਰਕੇ ਆਪਣੀ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਕਟੌਤੀ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਸਰਕਾਰ ਨੂੰ ਸੰਤਾਲੀ ਹਜ਼ਾਰ ਛਿਹੱਤਰ ਕਰੋੜ ਰੁਪਏ ਦਾ ਕਰਜ਼ਾ ਲੈਣਾ ਪਿਆ, ਜਿਸ ਵਿੱਚ ਪੁਰਾਣਾ ਕਰਜ਼ਾ ਅਤੇ ਚੌਵੀ ਹਜ਼ਾਰ ਕਰੋੜ ਰੁਪਏ ਵਿਆਜ ਦਾ ਜਿਹੜਾ ਵਾ ਮਾਮਲਾ ਉਹ ਵੀ ਸ਼ਾਮਲ ਹੈ। ਪਰ ਵਿੱਤ ਮੰਤਰਾਲੇ ਵੱਲੋਂ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਭੇਜੇ ਗਏ ਪੱਤਰ 'ਚ ਪੰਜਾਬ ਸਰਕਾਰ ਨੇ ਬਿਜਲੀ ਸਬਸਿਡੀ ਦਾ ਪੂਰਾ ਭੁਗਤਾਨ ਨਾ ਕਰਨ ਸਣੇ ਕੋਈ ਹੋਰ ਕਦਮ ਨਹੀਂ ਚੁੱਕਿਆ ਤੇ ਉਹਨਾਂ ਨੂੰ ਦਿੱਤੇ ਗਏ ਕਰਜ਼ੇ ਨੂੰ ਸੋਲਾਂ ਹਜ਼ਾਰ ਕਰੋੜ ਰੁਪਏ ਜਿਹੜੀ ਆ ਉਹ ਕਟੌਤੀ ਕਰ ਦਿੱਤੀ ਗਈ। ਮਤਲਬ ਜਿਹੜਾ ਕੁੱਲ ਕਰਜ਼ਾ ਸਰਕਾਰ ਨੂੰ ਦਿੱਤਾ ਉਹਦੇ ਚੋਂ ਸੋਲਾਂ ਹਜ਼ਾਰ ਕਰੋੜ ਰੁਪਏ ਤੇ ਘੱਟ ਲਾ ਦਿੱਤਾ ਗਿਆ ਸੀ। ਉਧਰ ਕੇਂਦਰ ਸਰਕਾਰ ਦਾ ਇਹ ਫੈਸਲਾ ਸੂਬਾ ਸਰਕਾਰ ਲਈ ਵੱਡੇ ਝਟਕੇ ਤੋਂ ਘੱਟ ਨਹੀਂ ਹੈ, ਕਿਉਂਕਿ ਇੰਨੀ ਵੱਡੀ ਰਕਮ ਨਾ ਮਿਲਣ ਕਾਰਨ ਸੂਬਾ ਸਰਕਾਰ ਨੂੰ ਆਪਣੇ ਕੰਮਕਾਜ ਚਲਾਉਣ 'ਚ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ ਸੀ। ਬਿਜਲੀ ਖੇਤਰ ਨੂੰ ਦਿੱਤੇ ਜਾਣ ਵਾਲਾ ਵਾਧੂ ਜ਼ੀਰੋ ਦਸ਼ਮਲਵ ਪੰਜ ਫੀਸਦੀ ਵੀ ਬਿਜਲੀ ਸਬਸਿਡੀ ਦਾ ਭੁਗਤਾਨ ਨਾ ਕਰਨ ਅਤੇ revamped distribution sector scheme R D S S ਵਿੱਚ ਕੋਈ ਮਹੱਤਵਪੂਰਨ ਕੰਮ ਨਾ ਕੀਤੇ ਜਾਣ ਕਾਰਨ ਇਹ ਰੋਕ ਦਿੱਤਾ ਗਿਆ। ਉਧਰ ਵਿੱਤ ਵਿਭਾਗ ਦੇ ਅਧਿਕਾਰੀਆਂ ਦਾ ਮੰਨਣਾ ਹੈ ਕਿ ਇਹ ਵਾਧੂ ਕਰਜ਼ਾ ਬਿਜਲੀ ਖੇਤਰ ਵਿੱਚ ਸੁਧਾਰਾਂ 'ਚ ਰੁਕਾਵਟਾਂ ਦੂਰ ਕਰਨ ਵਿੱਚ ਮਦਦ ਮਿਲੇਗੀ। ਵਰਣਨਯੋਗ ਹੈ ਕਿ ਰੀਵੈਂਪਡ ਡਿਸਟ੍ਰੀਬਿਊਸ਼ਨ ਸੈਕਟਰ ਸਕੀਮ ਵਿੱਚ ਕਈ ਤਰ੍ਹਾਂ ਦੇ ਸੁਧਾਰ ਸ਼ਾਮਲ ਹਨ, ਜਿਨ੍ਹਾਂ ਵਿੱਚ ਸਮਾਰਟ ਮੀਟਰ ਲਗਾਉਣਾ, ਪ੍ਰੀਪੇਡ ਮੀਟਰਿੰਗ ਸਿਸਟਮ ਲਾਗੂ ਕਰਨਾ, ਟੀ ਐਂਡ ਡੀ ਨੁਕਸਾਨ ਘਟਾਉਣ ਤੇ ਕੰਮ ਕਰਨਾ ਆਦਿ ਸ਼ਾਮਲ ਹੈ, ਜਿਸ ਲਈ ਇਸ ਸਾਲ ਇਕਤਾਲੀ ਸੌ ਇਕਵੰਜਾ ਕਰੋੜ ਰੁਪਏ ਦਾ ਕਰਜ਼ਾ ਪ੍ਰਾਪਤ ਹੋਣਾ ਸੀ, ਪਰ ਸੂਬਾ ਸਰਕਾਰ ਅਜਿਹਾ ਨਹੀਂ ਕਰ ਸਕੀ ਅਤੇ ਪਿਛਲੇ ਸਾਲ ਦੀ ਪੰਜ ਹਜ਼ਾਰ ਚਾਰ ਸੌ ਚੁਤਾਲੀ ਕਰੋੜ ਰੁਪਏ ਦੀ ਸਬਸਿਡੀ ਦਾ ਭੁਗਤਾਨ ਵੀ ਨਹੀਂ ਕੀਤਾ ਗਿਆ ਸੀ, ਜਿਸ ਕਾਰਨ ਕੇਂਦਰ ਸਰਕਾਰ ਨੇ R D S S scheme ਲੈਣ ਲਈ ਅਠਾਰਾਂ ਸੌ ਚੌਦਾਂ ਕਰੋੜ ਰੁਪਏ ਦੀ ਰਕਮ ਵੀ ਰੋਕ ਦਿੱਤੀ ਗਈ ਹੈ। ਦੈਨਿਕ ਜਾਗਰਣ ਅਤੇ ਪੰਜਾਬੀ ਜਾਗਰਣ ਦੇ ਵਿੱਚ ਪ੍ਰਕਾਸ਼ਿਤ ਖਬਰਾਂ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਵਿੱਤ ਵਿਭਾਗ ਦੇ ਅਧਿਕਾਰੀ ਦੱਸਦੇ ਨੇ ਕਿ ਇਸ ਕਟੌਤੀ ਕਾਰਨ ਕੁਝ ਦਿਨਾਂ ਲਈ ਵਿੱਤੀ ਸਥਿਤੀ ਵੀ ਪ੍ਰਭਾਵਿਤ ਹੋਈ, ਜਿਸ ਕਾਰਨ ਸਾਰੇ ਵਿਭਾਗਾਂ ਨੂੰ ਉਹਨਾਂ ਦੇ ਖਰਚਿਆਂ ਲਈ ਦਿੱਤੇ ਗਏ ਪੈਸੇ ਜੋ ਹੁਣ ਤੱਕ ਵਿਭਾਗਾਂ ਦੁਆਰਾ ਨਹੀਂ ਖਰਚ ਕੀਤੇ ਗਏ ਸੀ, ਉਹ ਵਾਪਸ ਮੰਗਵਾ ਲਏ ਸਨ, ਤਾਂ ਜੋ ਸਰਕਾਰ ਨੂੰ ਓਵਰਡਰਾਫਟ ਦੀ ਸਥਿਤੀ ਵਿੱਚ ਨਾ ਗੁਜ਼ਰਨਾ ਪਵੇ। ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਨਿਸ਼ਾਨਾ ਬਣਾਇਆ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਆਪਣੀ ਪਹਿਲੀ ਤਿਮਾਹੀ ਵਿੱਚ ਹੀ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਕਰਜ਼ਾ ਲੈਣਾ ਪਿਆ। ਵਿਰੋਧੀਆਂ ਦੇ ਨਿਸ਼ਾਨੇ ਤੇ ਪੰਜਾਬ ਸਰਕਾਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਔਰ ਕਾਂਗਰਸ ਪਾਰਟੀ ਦੇ ਵਿਧਾਇਕ ਪ੍ਰਗਟ ਸਿੰਘ ਸਮੇਤ ਕਈ ਵਿਰੋਧੀ ਧਿਰ ਦੇ ਆਗੂਆਂ ਤੇ ਵਿਧਾਇਕਾਂ ਨੇ ਸਰਕਾਰ ਉੱਤੇ ਪੰਜਾਬ ਨੂੰ ਕਰਜ਼ੇ ਦੇ ਜਾਲ ਵਿੱਚ ਫਸਾਉਣ ਦਾ ਦੋਸ਼ ਲਾਉਂਦੇ ਕਿਹਾ ਕਿ ਅੱਜਕੱਲ੍ਹ ਆਪਣੇ ਇੰਟਰਨੈਟ ਮੀਡੀਆ ਅਕਾਊਂਟ ਤੇ ਇੱਕ ਸੂਚੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਪੰਜਾਬ ਨੇ ਤਿਮਾਹੀ ਵਿੱਚ ਜਿਹੜਾ ਜਿਹੜਾ ਵਾ ਪਹਿਲੇ ਤਿੰਨ ਮਹੀਨਿਆਂ ਵਿੱਚ ਇੰਨਾ ਕਰਜ਼ਾ ਲਿਆ। ਹੁਣ ਸਵਾਲ ਹੈ ਕਿ ਸੈਂਟਰ ਸਰਕਾਰ ਨੇ ਜਿਹੜਾ ਸੋਲਾਂ ਹਜ਼ਾਰ ਕਰੋੜ ਰੁਪਈਆ ਜਿਹੜੀ ਕਟੌਤੀ ਕੀਤੀ ਗਈ, ਉਹਦੇ 'ਚ ਜਿਹੜੀ ਸੈਂਟਰ ਸਰਕਾਰ ਦੀ ਸਕੀਮ ਸੀ ਰੀਵੈਂਪ ਡਿਸਟ੍ਰੀਬਿਊਸ਼ਨ ਸੈਕਟਰ ਸਕੀਮ, ਉਹਦੇ 'ਚ ਸੁਧਾਰ ਕਰਨੇ ਸੀ, ਲੇਕਿਨ ਪੰਜਾਬ ਸਰਕਾਰ ਸੁਧਾਰ ਨਹੀਂ ਕਰ ਪਾਈ। ਜੇ ਜਿਹੜੇ ਮੀਟਰ, ਜਿਹੜੇ ਸਮਾਰਟ ਮੀਟਰ ਆ ਜਿਹੜੇ ਨੇ ਸਰਕਾਰ ਨੇ ਲਗਾਉਣੇ ਸੀ, ਉਹ ਪਿੰਡਾਂ ਵਿੱਚ ਕਿਸਾਨ ਜਥੇਬੰਦੀਆਂ ਹੋਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਪ੍ਰੀਪੇਡ ਮੀਟਰਿੰਗ ਸਿਸਟਮ ਦਾ ਵੀ ਜਿਹੜਾ ਵਿਰੋਧ ਹੋ ਰਿਹਾ ਔਰ ਟੀ ਐਂਡ ਡੀ ਨੁਕਸਾਨ ਘਟਾਉਣਾ ਉਸ ਦੇ ਬਿਜਲੀ ਬੋਰਡ ਕੋਲ ਨਹੀਂ ਹੋਇਆ ਉਹਦਾ ਭਰਪਾਈ, ਜਿਹਦੇ ਚੱਲਦਾ ਇਹ ਸਰਕਾਰ ਨੇ ਹੁਣ ਕਟੌਤੀ ਕੀਤੀ ਗਈ ਹੈ, ਜਿਸ ਦੇ ਸਰਕਾਰ ਦੀ ਜਿਹੜੀ ਸਥਿਤੀ ਆ ਉਹ ਕਾਫੀ ਜਿਹੜੀ ਆ ਆਰਥਿਕ ਤੌਰ ਤੇ ਮਾੜੀ ਹੋ ਗਈ ਸੀ। ਔਰ ਬੀਤੇ ਦਿਨ ਵੀ ਕਈ ਬੈਂਕਾਂ ਦੇ ਵਿੱਚ ਵਿਭਾਗਾਂ ਦਾ ਜਿਹੜਾ ਪੈਸਾ ਪਿਆ ਸੀ, ਸਰਕਾਰ ਨੇ ਕਿਹਾ ਸੀ ਕਿ ਉਹ ਬੈਂਕਾਂ ਤੁਰੰਤ ਖਜ਼ਾਨੇ ਵਿੱਚ ਪੈਸੇ ਜਮ੍ਹਾਂ ਕਰਵਾ ਦੇਣ। ਕਈ ਬੈਂਕਾਂ ਨੇ ਤੇ ਪੈਸੇ ਤੁਰੰਤ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤੇ ਗਏ, ਕਿਉਂਕਿ ਸਰਕਾਰ ਦੇ ਹੱਥ ਬਹੁਤ ਟਾਈਟ ਹੋ ਗਏ ਸੀ, ਸਰਕਾਰ ਦੇ ਹੱਥ ਤੰਗ ਹੋ ਚੁੱਕੇ ਸੀ, ਜਿਸ ਕਰਕੇ ਸਰਕਾਰ ਨੂੰ ਰੋਜ਼ ਦਰ ਜਿਹੜਾ ਵਾ ਖਰਚਾ ਚਲਾਉਣਾ ਔਖਾ ਹੋ ਗਿਆ ਸੀ। ਸਾਰੀਆਂ ਬੈਂਕਾਂ ਨੂੰ ਕਿਹਾ ਸੀ ਕਿ ਜਿਹੜਾ ਸਰਕਾਰ ਦੇ ਜਿਹੜੇ ਪੈਸੇ ਨੇ ਵੱਖ-ਵੱਖ ਸਕੀਮਾਂ ਦੇ ਜੇ ਨਹੀਂ ਖਰਚ ਹੋਏ ਤੇ ਉਹ ਖਜ਼ਾਨੇ ਵਿੱਚ ਜਮ੍ਹਾਂ ਕਰਵਾਏ ਜਾਣ। ਕੁਝ ਬੈਂਕਾਂ ਨੇ ਜਮ੍ਹਾਂ ਕਰਵਾ ਦਿੱਤੇ ਸੀ, ਲੇਕਿਨ ਦੋ ਬੈਂਕਾਂ ਨੇ ਨਹੀਂ ਕਰਵਾਏ ਸੀ, ਜਿਹਦੇ ਵਿੱਚ H D F C bank ਤੇ ਇੰਡਸ ਬੈਂਕ ਸੀ। ਫਿਰ ਸਰਕਾਰ ਨੇ ਉਹਨਾਂ ਨੂੰ ਬਲੈਕ ਸੂਚੀ ਵਿੱਚ ਪਾ ਦਿੱਤਾ ਸੀ, ਮਤਲਬ ਉਹਨਾਂ ਦੇ ਨਾਲ ਸਰਕਾਰ ਨੇ ਸਾਰੇ ਤਰ੍ਹਾਂ ਦੇ ਜਿਹੜੇ ਕਾਰਜ ਵਿਹਾਰ ਜਿਹੜੇ ਜਿਹੜੇ ਸਮਝੌਤੇ ਸੀ ਉਹ ਤੋੜ ਦਿੱਤੇ ਸੀ, ਉਹਨਾਂ ਨੂੰ ਬਲੈਕ ਲਿਸਟ ਦੇ ਵਿੱਚ ਸੂਚੀ ਵਿੱਚ ਪਾ ਦਿੱਤਾ ਸੀ ਤੇ ਕਈ ਬੈਂਕਾਂ ਨੇ ਜਿਹੜੇ ਨੇ ਉਹ ਪੈਸੇ ਜਮ੍ਹਾਂ ਮੁੜ ਤੋਂ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤੇ, ਤਾਂ ਜੋ ਸਰਕਾਰ ਦਾ ਜਿਹੜਾ ਹੱਥ ਤੰਗ ਆ ਉਹ ਸੌਖਾ ਹੋ ਸਕੇ। ਹਾਲਾਂਕਿ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਖਜ਼ਾਨਾ ਮੰਤਰੀ ਜਾਂ ਸੂਬੇ ਦੇ ਮੁੱਖ ਮੰਤਰੀ ਲਗਾਤਾਰ ਇਹ ਕਹਿੰਦੇ ਆ ਰਹੇ ਨੇ ਕਿ ਸਾਡੀ ਸਰਕਾਰ ਦੇ ਵਿੱਚ ਅਸੀਂ ਇਹ ਨਹੀਂ ਕਦੀ ਕਿਹਾ ਕਿ ਖਜ਼ਾਨਾ ਖਾਲੀ ਹੈ, ਲੇਕਿਨ ਸੱਚਾਈ ਇਹ ਵੀ ਹੈ ਕਿ ਖਜ਼ਾਨਾ ਖਾਲੀ ਹੈ, ਸਰਕਾਰ ਨੂੰ ਕਰਜ਼ਾ ਲੈ ਕੇ ਖਜ਼ਾਨਾ ਭਰਨਾ ਪੈ ਰਿਹਾ, ਕੰਮਕਾਜ ਕਰਨੇ ਪੈ ਰਹੇ ਹੈਗੇ ਨੇ, ਜਿਹਦੇ ਚੱਲਦਿਆਂ ਹੁਣ ਤੱਕ ਪੰਜਾਬ ਉੱਤੇ ਮੰਨਿਆ ਜਾ ਰਿਹਾ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਚੁੱਕਾ। ਜਦੋਂ ਪਿਛਲੀ ਸਰਕਾਰ ਸੀ ਕਰੀਬ ਤਿੰਨ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ। ਇਸ ਸਰਕਾਰ ਤੇ ਵਿਰੋਧੀ ਦੋਸ਼ ਲਾ ਰਹੇ ਕਿ ਇਹਨਾਂ ਨੇ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਅੱਸੀ ਹਜ਼ਾਰ ਕਰੋੜ ਤੋਂ ਜ਼ਿਆਦਾ ਜਿਹੜਾ ਕਰਜ਼ਾ ਚੁੱਕਿਆ ਹੈਗਾ। ਔਰ ਇਹ ਵੀ ਜਿਹੜੇ ਨੇ ਪੰਜਾਬ ਦੇ ਆਰਥਿਕ ਮਾਹਿਰ ਕਹਿ ਰਹੇ ਨੇ, ਜਦੋਂ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਵਾ ਮਾਰਚ ਦਾ ਮਹੀਨਾ ਹੋਊਗਾ, ਉਦੋਂ ਪੰਜਾਬ ਸਰਕਾਰ ਦੇ ਪੂਰੇ ਪੰਜ ਸਾਲ ਹੋ ਜਾਣੇ ਤੇ ਉਦੋਂ ਪੰਜਾਬ ਤੇ ਕਰੀਬ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੋ ਜਾਣਾ। ਤੇ ਉਸ ਤੋਂ ਬਾਅਦ ਕਿਸੇ ਵੀ ਸਰਕਾਰ 'ਚ ਇੰਨੀ ਹਿੰਮਤ ਨਹੀਂ ਹੋਣੀ, ਇੰਨਾ ਜਿਗਰਾ ਨਹੀਂ ਹੋਊਗਾ ਕਿ ਉਹ ਕਰਜ਼ਾ ਪੰਜਾਬ ਦੇ ਪੰਡ ਆ ਕਰਜ਼ੇ ਦੀ ਉਹ ਸਿਰ ਤੋਂ ਉਤਾਰ ਸਕਿਆ ਗਿਆ, ਕਿਉਂਕਿ ਪੰਜਾਬ 'ਚ ਬਹੁਤ ਸਾਰੀਆਂ ਅਜਿਹੀਆਂ ਸਬਸਿਡੀਆਂ ਜਿਸ ਤੇ ਸੁਧਾਰ ਕਰਨ ਦੀ ਲੋੜ ਆ, ਉਹ 'ਤੇ ਇੱਛਾ ਸ਼ਕਤੀ ਆ, ਉਹ ਕਿਸੇ ਵੀ ਪਾਰਟੀ ਦੇ ਵਿੱਚ ਜਾਂ ਕਿਸੇ ਵੀ ਸਰਕਾਰ ਦੇ ਵਿੱਚ ਇੱਛਾ ਸ਼ਕਤੀ ਨਹੀਂ ਹੈ, ਜਿਸ ਕਰਕੇ ਪੰਜਾਬ ਤੇ ਹੁਣ ਕਰਜ਼ਾ ਦਿਨ ਬ ਦਿਨ ਚੜ੍ਹਦਾ ਜਾ ਰਿਹਾ। ਉਧਰ ਸੈਂਟਰ ਨੇ ਵੀ ਹੱਥ ਜਿਹੜੇ ਟਾਈਟ ਕਰ ਲਏ ਨੇ। ਬਹੁਤ ਸਾਰਾ ਪੰਜਾਬ ਦਾ ਪਹਿਲਾਂ ਜਿਹੜੇ ਪੰਜਾਬ ਸਰਕਾਰ ਦੇ ਇਲਜ਼ਾਮ ਨੇ ਕਿ ਸੈਂਟਰ ਸਰਕਾਰ ਨੇ ਬਹੁਤ ਸਾਰੇ ਵੱਖ-ਵੱਖ ਸਕੀਮਾਂ ਦੇ ਪੈਸੇ ਰੋਕੇ ਨੇ, ਤੇ ਹੁਣ ਆਰ ਬੀ ਆਈ ਨੂੰ ਵੀ ਸੈਂਟਰ ਸਰਕਾਰ ਨੇ ਹੁਕਮ ਚਾੜ੍ਹ ਦਿੱਤੇ ਸੀ, ਜਿਹਦੇ 'ਚ ਸੋਲਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਸੀ ਉਹਦੇ 'ਚ ਕਟੌਤੀ ਕਰ ਦਿੱਤੀ ਸੀ। ਜਿਸ ਹਿਸਾਬ ਦੇ ਨਾਲ ਜਿਹੜੀ ਸਥਿਤੀ ਆਰਥਿਕ ਤੌਰ ਤੇ ਸਰਕਾਰ ਦੀ ਤੰਗ ਤੇ ਨੰਗ ਦੱਸੀ ਜਾ ਰਹੀ ਆ, ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਹੋਰ ਮਾਰਕੀਟ ਚੋਂ ਕਰਜ਼ਾ ਚੁੱਕਣਾ ਪੈ ਸਕਦਾ। ਹੋ ਸਕਦਾ ਕਿ ਕਈ ਅਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਗਿਰਵੀ ਰੱਖੀਆਂ ਜਾਣ। ਇਹ ਵੀ ਮੰਨਿਆ ਜਾ ਰਿਹਾ ਕਿ ਜਿਹੜੀਆਂ ਹੁਣ ਇਕੱਲੀ ਲੁਧਿਆਣੇ ਦੇ ਵਿੱਚ ਪੱਚੀ ਹਜ਼ਾਰ ਏਕੜ ਜ਼ਮੀਨ ਤੇ ਨਵਾਂ ਸ਼ਹਿਰ ਉਸਾਰਿਆ ਜਾਂ ਪੰਜਾਬ 'ਚ ਨਵੀਆਂ ਅਰਬਨ ਅਸਟੇਟ ਉਸਾਰਨੇ, ਉਸ ਤੋਂ ਵੀ ਸਰਕਾਰ ਨੂੰ ਪੈਸੇ ਦੀ ਕਮਾਈ ਹੋ ਸਕਦੀ ਹੈ ਤੇ ਫਿਰ ਸਰਕਾਰ ਦੇ ਜਿਹੜੇ ਦਿਨ ਆ ਉਹ ਸੌਖੇ ਨਿਕਲ ਸਕਦੇ ਨੇ। ਹਾਲਾਂਕਿ ਸਰਕਾਰ ਤੇ ਸਭ ਤੋਂ ਵੱਡਾ ਇੱਕ ਹੋਰ ਬੋਝ ਆ, ਉਹ ਆ ਕਿ ਪੰਜਾਬ ਦੀਆਂ ਬੀਬੀਆਂ ਦੇ ਨਾਲ ਸਰਕਾਰ ਨੇ ਬੜਾ ਇੱਕ ਗਰੰਟੀ ਦਿੱਤੀ ਸੀ ਕਿ ਤੁਹਾਨੂੰ ਹਜ਼ਾਰ ਰੁਪਈਆ ਦਿੱਤਾ ਜਾਊਗਾ, ਲੇਕਿਨ ਕਰੀਬ ਤਿੰਨ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਸਰਕਾਰ ਦਾ ਹਾਲੇ ਉਹ ਵੀ ਗਰੰਟੀ ਪੂਰੀ ਕਰਨੀ ਆ। ਉਸ ਗਰੰਟੀ ਨੂੰ ਪੂਰਾ ਕਰਨ ਵਾਸਤੇ ਸਰਕਾਰ ਨੂੰ ਹਰ ਮਹੀਨੇ ਹਜ਼ਾਰ ਕਰੋੜ ਰੁਪਈਆ ਚਾਹੀਦਾ, ਕਿਉਂਕਿ ਪੰਜਾਬ 'ਚ ਜਿਨ੍ਹਾਂ ਬੀਬੀਆਂ ਨੇ ਵੀਹ ਸੌ ਬਾਈ ਦੇ ਵਿੱਚ ਵੋਟਾਂ ਪਾਈਆਂ ਉਹਨਾਂ ਦੀ ਗਿਣਤੀ ਕਰੀਬ ਇੱਕ ਕਰੋੜ ਸੀ। ਹਾਲਾਂਕਿ ਤਿੰਨ ਸਾਲਾਂ ਤੋਂ ਸਰਕਾਰ ਹਜ਼ਾਰ ਰੁਪਈਆ ਨਹੀਂ ਦੇ ਸਕੀ, ਲੇਕਿਨ ਲੋਕ ਸਭਾ ਚੋਣਾਂ ਦੌਰਾਨ ਮੁੱਖ ਮੰਤਰੀ ਪੰਜਾਬ ਸਰਕਾਰ ਨੇ ਇਹ ਵੀ ਕਿਹਾ ਸੀ ਕਿ ਹੁਣ ਹਜ਼ਾਰ ਰੁਪਈਆ ਨਹੀਂ ਗਿਆਰਾਂ ਸੌ ਰੁਪਈਆ ਦਿੱਤਾ ਜਾਊਗਾ। ਨਾ ਗਿਆਰਾਂ ਸੌ ਰੁਪਈਆ ਮਿਲਿਆ ਤੇ ਨਾ ਹਜ਼ਾਰ। ਪੰਜਾਬ ਦੀਆਂ ਔਰਤਾਂ ਤੇ ਇਹ ਕਹਿ ਰਹੀਆਂ ਕਿ ਸਾਡੇ ਪਿਛਲੇ ਤਿੰਨ ਸਾਲਾਂ ਦਾ ਬਕਾਇਆ ਵੀ ਸਾਨੂੰ ਦਿੱਤਾ ਜਾਵੇ, ਫਿਰ ਨਵੇਂ ਸਿਰੋਂ ਗੱਲ ਕਰਾਂਗੇ। ਲੇਕਿਨ ਫਿਲਹਾਲ ਸਰਕਾਰ ਨੂੰ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਕਿਉਂ ਚੁੱਕਣਾ ਪਿਆ ਤੇ ਸੈਂਟਰ ਸਰਕਾਰ ਨੇ ਸੋਲਾਂ ਹਜ਼ਾਰ ਕਰੋੜ ਰੁਪਏ ਦੇ ਕਰਜ਼ੇ 'ਤੇ ਕਿਉਂ ਕਟੌਤੀ ਲਈ ਹੈ, ਸਰਕਾਰ ਚੰਗੀ ਤਰ੍ਹਾਂ ਜਾਣਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।